ਤਾਂ ਜੋ ਇੱਥੋਂ 20-21 ਰੁਪਈਏ ਕਣਕ ਚੱਕ ਕੇ 50 ਰੁਪਏ ਨੂੰ ਕਣਕ ਇਹਨਾਂ ਮੁਲਕਾਂ ਵਿੱਚ ਵੇਚੀ ਜਾ ਸਕੇ। ਸੋ ਦੋਸਤੋ, ਜੇ ਆਪਾਂ ਇਕੱਠੇ ਨਾ ਹੋਏ, ਫਿਰ ਹੋ ਸਕਦਾ ਤੁਹਾਡੀ ਕਣਕ 20-21 ਦੀ ਥਾਂ 11 ਰੁਪਈਏ ਵਿਕੀ ਜਾਏ। ਜਿਵੇਂ ਅੱਜ ਕਿੰਨੂ ਦਾ ਹਾਲ ਹੈ, ਕਿੰਨੂ ਇੱਕ ਸੋਨੇ ਵਰਗੀ ਫਸਲ ਹੈ। ਇੱਥੇ 35-40 ਰੁਪਈਏ ਕਿੰਨੂ ਆਪਾਂ ਨੂੰ ਕਿਲੋ ਮਿਲਦਾ ਤੇ ਕਿੱਲੇ ਵਿੱਚ ਪੰਜ ਛੇ ਪੀਸ ਹੁੰਦੇ ਆ, ਇਹਦਾ ਮਤਲਬ 6-7 ਰੁਪਏ ਦਾ ਇੱਕ ਪੀਸ ਬਣਿਆ। ਲੇਕਿਨ ਹੈਰਾਨੀ ਦੀ ਗੱਲ ਹੈ, ਅਬੋਹਰ ਦੇ ਵਿੱਚ 5 ਰੁਪਈਏ ਟੌਪ ਦਾ ਕਿੰਨੂ ਵਿਕ ਰਿਹਾ।
ਕੈਮਰਾ ਮੇਰੇ ਚੱਲਦਾ।
ਉਹ ਜਿਹੜੇ ਕਾਸ਼ਤਕਾਰ ਆ, ਉਹ ਵਿਚਾਰੇ ਰੋ ਰੋ ਕੇ ਕਹਿੰਦੇ ਆ ਕਿ ਭਰਾਵੋ, ਸਰਕਾਰ ਅੱਗੇ ਬੇਨਤੀ ਕਰੋ, ਸਾਡੇ ਕਿੰਨੂ ਨੂੰ ਜੇਲ੍ਹਾਂ ਵਿੱਚ, ਜਿੱਥੇ ਸਰਕਾਰੀ ਖਾਣ ਪਾਣੀ ਜਾਂਦਾ, ਸਕੂਲਾਂ ਦੇ ਵਿੱਚ ਮਿਡ ਡੇ ਮੀਲ ਜਾਂ ਹੋਰ ਜਿੱਥੇ ਸਰਕਾਰੀ ਖਾਣ ਪਾਣੀ ਹੁੰਦਾ, ਉੱਥੇ ਦੇ ਦਿਓ। ਸਾਡੇ ਕੋਲ ਮਤਲਬ ਜੇ 5 ਰੁਪਈਏ, 10 ਰੁਪਈਏ ਕਿੰਨੂ ਵਿਕ ਜਾਏ ਤਾਂ ਉਹਨਾਂ ਦੀ ਬੱਲੇ ਬੱਲੇ ਆ ਇੱਕ ਵਾਰੀ। ਸੋ ਇਸ ਹਿਸਾਬ ਨਾਲ ਰੁਪਈਏ 1.5 ਰੁਪਈਏ ਦਾ ਕਿੰਨੂ ਬਣਿਆ। ਲੇਕਿਨ ਸਰਕਾਰਾਂ ਇਹ ਕੁਝ